ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਕੁਲਬੀਰ ਜ਼ੀਰਾ ਨੂੰ ਮੋੜਵਾਂ ਜਵਾਬ ਸਾਹਮਣੇ ਆਇਆ। ਨਾਭਾ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਅਤੇ ਪਟਿਆਲਾ ਦੀ ਡੀਸੀ ਪ੍ਰੀਤੀ ਯਾਦਵ, ਇਹ ਸਾਰੇ ਹੀ 50 ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮੀਟਿੰਗ ਕਰ ਰਹੇ ਸੀ। ਕਾਂਗਰਸ ਦੇ ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਦੇ ਵੱਲੋਂ ਪੰਜਾਬ ਦੇ ਮੰਤਰੀਆਂ, ਐਮਐਲਏ ਅਤੇ ਸੰਸਥਾ ਦੇ ਡੋਪ ਟੈਸਟ ਤੇ ਬੋਲਦਿਆਂ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਕੁਲਬੀਰ ਜ਼ੀਰਾ ਆਪਣੇ ਬਿਆਨ ਤੇ ਖੁਦ ਹੀ ਫਸ ਰਹੇ ਨੇ। ਪਹਿਲਾਂ ਤਾਂ ਜ਼ੀਰਾ ਆਪਣਾ ਡੋਪ ਟੈਸਟ ਖੁਦ ਕਰਵਾਉਣ ਅਤੇ ਉਹ ਪੋਜ਼ਿਟਿਵ ਆਏਗਾ। ਸਾਡੇ ਵਿੱਚੋਂ ਕੋਈ ਵੀ ਨਸ਼ੇ ਵਾਲਾ ਵਿਅਕਤੀ ਨਹੀਂ ਹੈ ਅਤੇ ਅਸੀਂ ਡੋਪ ਟੈਸਟ ਕਰਵਾਉਣ ਵਾਸਤੇ ਵੀ ਤਿਆਰ ਹਾਂ। ਕੁਲਬੀਰ ਜ਼ੀਰਾ ਨੂੰ ਪੁੱਛੋ, ਜਿਹੜੀ ਉਹ ਪਾਰਟੀ ਵਿੱਚ ਨੇ ਉਸ ਵਿੱਚ ਇੱਕ ਮੰਤਰੀ ਅਤੇ 10 ਐਮਐਲਏ ਦਾ ਨਸ਼ਾ ਤਸਕਰੀ ਵਿੱਚ ਨਾਮ ਆਇਆ ਸੀ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦੀਆਂ ਫਾਈਲਾਂ ਸੋਨੀਆ ਗਾਂਧੀ ਨੂੰ ਭੇਜ ਦਿੱਤੀਆਂ ਸੀ। ਇਹ ਕਿਹੜੇ ਮੂੰਹ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ? ਅਸਲ ਦੇ ਵਿੱਚ ਬੀਤੇ ਦਿਨੀ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਹੈ। ਗਰਾਊਂਡ ਲੈਵਲ ਤੇ ਹੁਣ ਪੰਜਾਬ ਦੇ ਮੰਤਰੀ, ਐਸਐਸਪੀ ਅਤੇ ਡੀਸੀ ਪਿੰਡਾਂ ਦੀਆਂ ਪੰਚਾਇਤਾਂ ਨਾਲ ਸਿੱਧਾ ਰਾਬਤਾ ਕਰ ਰਹੇ ਨੇ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਰੋਟੀ ਬਸਤਾਂ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਐਕਸ਼ਨ ਮੋਡ ਵਿੱਚ ਨਜ਼ਰ ਆਏ ਨੇ। ਉਹਨਾਂ ਨੇ ਹਲਕੇ ਦੀਆਂ 50 ਪਿੰਡਾਂ ਦੀਆਂ ਪੰਚਾਂ, ਸਰਪੰਚਾਂ ਤੇ ਪੰਚਾਇਤਾਂ ਦੇ ਨਾਲ ਨਸ਼ਿਆਂ ਦੇ ਮੁੱਦੇ ਤੇ ਮੀਟਿੰਗ ਕੀਤੀ ਹੈ ਅਤੇ ਉਹਨਾਂ ਦੇ ਨਾਲ ਐਸਐਸਪੀ ਪਟਿਆਲਾ ਅਤੇ ਡੀਸੀ ਉਚੇਚੇ ਤੌਰ ਤੇ ਹਾਜ਼ਰ ਰਹੇ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਰਕਾਰ ਨਸ਼ੇ ਨੂੰ ਜੜੋਂ ਖਤਮ ਕਰਨ ਲਈ ਪਿੰਡ-ਪਿੰਡ ਜਾ ਕੇ ਪੰਚਾਂ, ਸਰਪੰਚਾਂ, ਪੰਚਾਇਤਾਂ ਦੇ ਨਾਲ ਮੀਟਿੰਗਾਂ ਕਰ ਰਹੀ ਹੈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪੁੱਜਦਾ ਕੀਤਾ ਜਾਏਗਾ। ਉਹਨਾਂ ਕਿਹਾ ਕਿ ਇਹਦੇ ਉੱਤੇ ਰਾਜਨੀਤੀ ਨਾ ਕੀਤੀ ਜਾਵੇ ਅਤੇ ਆਉਣ ਵਾਲੀ ਪੀੜ੍ਹੀ ਦਾ ਮਾਮਲਾ ਹੈ।
ਯੁੱਧ ਨਸ਼ੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਜਿਹਦੀ ਸ਼ੁਰੂਆਤ ਕੀਤੀ ਹੈ ਜੀ ਚੰਡੀਗੜ੍ਹ ਤੋਂ, ਔਰ ਸਾਡੇ ਮਾਨਯੋਗ ਜਿਹੜੇ ਨੈਸ਼ਨਲ ਕਨਵੀਨਰ ਹੈ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਔਰ ਤਹੱਈਆ ਕਰਕੇ ਅਸੀਂ ਇਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਜੀ ਅਗਲੇ 3-4 ਮਹੀਨੇ ਦੇ ਵਿੱਚ। ਔਰ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਕਿ ਜਿਹੜੇ ਅਫਸਰ ਸਾਹਿਬਾਨ ਹੈ ਉਹਨਾਂ ਨੂੰ ਸਾਰਿਆਂ ਨੂੰ ਕਿ ਪਰਫਾਰਮ ਕਰੋ ਔਰ ਪੈਰਿਸ਼, ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਜਾਂ ਤਾਂ ਪੰਜਾਬ ਛੱਡ ਦਿਓ ਤੇ ਨਹੀਂ ਜਿਹੜਾ ਇਹ ਕੰਮ ਛੱਡ ਦਿਓ, ਧੰਦਾ ਇਹ ਨਹੀਂ ਚੱਲੇਗਾ। ਨਸ਼ਾ ਜਿਹੜੇ ਨਸ਼ੇ ਦੇ ਵਪਾਰੀ ਆ ਔਰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਵਾਸਤੇ ਸਾਡੀ ਪੂਰੀ ਹਮਦਰਦੀ ਆ, ਉਹ ਮਰੀਜ਼ ਹੈ, ਉਹਨਾਂ ਦਾ ਅਸੀਂ ਇਲਾਜ ਕਰਾਂਗੇ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ ਔਰ ਕੰਮ ਤੇ ਲਾਵਾਂਗੇ। ਉਹਦੇ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਵੀ ਦਿਆਂਗੇ, ਪੈਸੇ ਮਤਲਬ ਜਿਹੜੀ ਉਹਨਾਂ ਦੀ ਡਿਫਰੈਂਟ ਕਾਈਂਡ ਦੀ ਜਿਹੜੀਆਂ ਸਕੀਮਾਂ ਹੈਗੀਆਂ ਉਹਨਾਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਸ਼ੁਰੂ ਵੀ ਕਰਾਵਾਂਗੇ। ਉਹਨਾਂ ਨੂੰ ਜਿਹੜੀ ਜਿਹੜੀ ਸਾਡੀ ਜਵਾਨੀ ਹੈ ਜਿਹੜੀ ਨਸ਼ਿਆਂ ਦੇ ਰਾਹ ਪੈ ਗਈ ਆ ਉਹਨੂੰ ਮੋੜ ਕੇ ਲਿਆ ਕੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਉਹਨਾਂ ਨੂੰ ਤਰੱਕੀ ਵਾਲੇ ਰਸਤੇ ਤੇ ਪਾਉਣਾ ਔਰ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਪੰਜਾਬ ਤੋਂ ਭਜਾਉਣਾ।
ਕਾਂਗਰਸੀ ਲੀਡਰ ਕੁਲਬੀਰ ਜ਼ੀਰਾ ਦੀ ਸਟੇਟਮੈਂਟ ਆ ਕਿ ਸਾਰੇ ਐਮਐਲਏ ਮੰਤਰੀ ਦਾ ਡੋਪ ਟੈਸਟ ਹੋਣਾ ਚਾਹੀਦਾ, ਕਿਸ ਤਰ੍ਹਾਂ ਉਹਨਾਂ ਦੇ ਬਿਆਨ ਨੂੰ ਦੇਖਦੇ ਹੋ?
ਦੇਖੋ, ਜੇ ਮਤਲਬ ਉਹ ਆਪ ਹੀ ਮਤਲਬ ਸਟੇਟਮੈਂਟ ਦੇ ਕੇ ਫਸ ਗਏ, ਉਹਨਾਂ ਦੇ ਸਾਰੇ ਪੋਜ਼ਿਟਿਵ ਆਉਣਗੇ। ਸਾਡੇ 'ਚ ਕੋਈ ਬੰਦਾ ਨਸ਼ਾ ਤਸਕਰ ਨਹੀਂ, ਸਾਨੂੰ ਕੋਈ ਸ਼ੱਕ ਨਹੀਂ ਹੈ ਜੀ, ਕੋਈ ਗੱਲ ਨਹੀਂ।
ਜੇਲ੍ਹ ਕਹਿੰਦੇ ਤਾਂ ਤਿਆਰ ਹੋ ਤੁਸੀਂ ਵੀ ਤਿਆਰ ਹੋ ਜੀ?
ਵੀ ਮੋਨੀਟਰਿੰਗ ਕਰ ਰਹੇ ਜਿਹੜੇ
ਅਸੀਂ ਬਿਲਕੁਲ ਤਿਆਰ ਹਾਂ ਜੀ। ਉਹ ਮਤਲਬ ਜਿਹੜੇ ਮਤਲਬ ਜਿਹੜੀ ਇਹ ਵਾਲੀਆਂ ਗੱਲਾਂ ਹੁੰਦੀਆਂ ਨਾ ਜੀ, ਇਹ ਹੁੰਦਾ ਕਿ ਜਿਹੜਾ ਮੇਨ ਇਸ਼ੂ ਆ ਉਹਨੂੰ ਸਾਈਡ ਟਰੈਕ ਕਰਨ ਵਾਸਤੇ। ਕੀ ਕੁਲਦੀਪ ਜੀਰਾ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਨਹੀਂ ਇੱਥੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਨਹੀਂ ਮਤਲਬ ਜੇਲ੍ਹਾਂ 'ਚ ਸੁੱਟਣਾ ਚਾਹੀਦਾ? ਕੀ ਉਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਨਸ਼ੇ 'ਚੋਂ ਨਹੀਂ ਕੱਢਣਾ ਚਾਹੀਦਾ? ਉਹ ਕਹਿਣਾ ਕੀ ਚਾਹੁੰਦੇ ਆ? ਉਹਨਾਂ ਨੂੰ ਕੋਈ ਪਤਾ ਹੈ ਜੀ ਕੀ ਬੋਲ ਰਹੇ ਆ ਉਹ? ਉਹਨਾਂ ਨੂੰ ਪੁੱਛੋ ਵੀ ਜਿਹੜਾ ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਇਹ ਮਤਲਬ ਕੋਈ ਮਤਲਬ ਰਾਜਨੀਤੀ ਦੀ ਗੱਲ ਨਹੀਂ ਹੈ, ਇਹ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ। ਉਹਨਾਂ ਨੂੰ ਸਮਝਾਓ, ਇਹ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਅਸੀਂ। ਇਹਨਾਂ ਦੇ ਮੇਰੀ ਗੱਲ ਸੁਣੋ ਜੀ, ਨਸ਼ਾ ਸ਼ੁਰੂ ਕਿਹਨੇ ਕੀਤਾ?
ਪੀਲੇ ਪੰਜੇ
ਜੀਰਾ ਜੀ ਨੂੰ ਪੁੱਛੋ, ਜਿਹੜੀ ਪਾਰਟੀ ਵਿੱਚ ਸੀਗੇ ਉਹ, ਉਹਦੇ ਲੀਡਰਾਂ ਦੇ ਨਾਂ ਆਏ ਆ ਕਿ ਨਹੀਂ ਆਏ? ਉਹਨਾਂ ਦੇ ਲੀਡਰਾਂ ਨੇ ਕਿਹਾ ਕਿ ਨਹੀਂ ਕਿਹਾ ਕਿ ਫਲਾਨਾ ਬੰਦਾ ਕਰਦਾ? ਜਿਹੜੇ ਤੁਹਾਡੇ ਨਿਰੰਜਨ ਸਿੰਘ ਜੀ ਹੈਗੇ ਆ, ਜਿਹੜੇ ਈਡੀ ਦੇ ਅਫਸਰ ਸੀ, ਉਹਨਾਂ ਨੇ ਕਿਹਾ ਕਿ ਨਹੀਂ ਕਿਹਾ ਕਿ ਇੱਕ ਮੰਤਰੀ ਤੇ 10 ਐਮਐਲਏ ਇਹਨਾਂ ਦੇ? ਔਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਨਹੀਂ ਕਿਹਾ ਕਿ ਮੈਂ ਸੋਨੀਆ ਗਾਂਧੀ ਨੂੰ ਫਾਈਲਾਂ ਭੇਜੀਆਂ? ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਜੀ ਇਹ? ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਅਕਾਲੀ, ਕਾਂਗਰਸ ਔਰ ਬੀਜੇਪੀ ਵਾਲੇ? ਇਹ ਤਾਂ ਬਿਮਾਰੀ ਦੀ ਜੜ੍ਹ ਹੈ ਜੀ, ਇਹਨਾਂ ਨੇ ਤਾਂ ਨਸ਼ੇ ਦੀ ਜੜ੍ਹ ਲਾਈ, ਅਸੀਂ ਜੜ੍ਹ ਪੁੱਟਾਂਗੇ ਹੁਣ।
ਪੀਲੇ ਪੰਜੇ ਲੈ ਕੇ ਹਾਈ ਕੋਰਟ 'ਚ ਜਿਹੜੀ ਪਾਈ ਗਈ ਪਟੀਸ਼ਨ 4 ਤੇ।
ਸਾਹਿਬ, ਜਿਹੜੇ ਲਿਸਟਾਂ ਨੇ ਕੋਈ ਨਹੀਂ, ਇਹ ਸਾਰਾ ਕੁਝ ਹੋਊਗਾ ਜੀ, ਜਿਹੜੇ ਲੀਗਲ ਆ ਸਾਰਾ ਲੀਗਲ ਪ੍ਰੋਸੀਜਰ ਫੋਲੋ ਕਰਾਂਗੇ, ਜੋ ਮਾਨਯੋਗ ਅਦਾਲਤ ਕਹੇਗੀ ਉਹਦਾ ਸਨਮਾਨ ਕਰਾਂਗੇ, ਬਟ ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਪੁੱਟਾਂਗੇ, ਇਹ ਪੱਕਾ ਤਹੱਈਆ ਜੀ।
ਲਿਸਟਾਂ ਬਣ ਚੁੱਕੀਆਂ ਨੇ ਮੰਤਰੀ ਸਾਹਿਬ ਜਿਹੜੇ?
ਲਿਸਟਾਂ ਲੁਸਟਾਂ ਦਾ ਗੱਲ ਇਹ ਹੈ ਜੀ ਵੀ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਵੇਂ ਤੁਹਾਡੇ ਜਿਹੜਾ ਪਹਿਲਾਂ ਵੀ ਜਿੱਥੇ ਜਿੱਥੇ ਵਾਕਿਆ ਹੋਇਆ ਉੱਥੇ ਸਰਪੰਚ ਨੇ ਔਰ ਤੁਹਾਡੇ ਸਾਹਮਣੇ ਵੀਡੀਓ ਆਈ ਆ। ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਆਪਣਾ ਪੋਜ਼ਿਟਿਵ ਰੱਖੋ ਜੀ। ਇਹ ਜਿਹੜੇ ਪੋਲੀਟੀਸ਼ਨ ਹੈ, ਇਹ ਕਿਤੇ ਨਾ ਕਿਤੇ ਜਿਹੜੀ ਸਿਆਸੀ ਪੁਸ਼ਤ ਪਨਾਹੀ ਸੀ ਉਹ ਖਤਮ ਹੋ ਗਈ ਹੈ ਜੀ। ਇਹਨਾਂ ਦੀ ਪੁਸ਼ਤ ਪਨਾਹੀ ਕਰਕੇ ਹੀ ਨਾ ਜੀ ਇਹਨਾਂ ਦਾ ਤੁਹਾਡੇ ਇੱਕ ਪਹਿਲਾਂ ਹੈ ਨਹੀਂ ਕਾਂਗਰਸ ਵੇਲੇ ਦਾ ਇੱਕ ਜਿਹੜਾ ਤੁਹਾਡੇ ਪਾਰਲੀਮੈਂਟਰੀ ਸੈਕਟਰੀ ਸੀਗਾ, ਉਹਨਾਂ ਤੇ ਕੇਸ ਸਾਬਤ ਨਹੀਂ ਹੋਇਆ, ਜੇਲ੍ਹ 'ਚ ਨਹੀਂ ਗਏ ਉਹ। ਜਿਹੜੇ ਦੂਜੇ ਬੰਦੇ ਆ ਉਹਦੇ ਖਿਲਾਫ ਤੁਹਾਡੇ ਜਿਹੜੇ ਵੱਡੇ ਵੱਡੇ ਜਿਹੜੇ ਤੁਹਾਡੇ ਸਮਗਲਰਾਂ ਨੇ ਕਿਹਾ ਨਹੀਂ ਵੀ ਅਸੀਂ ਇਹਨਾਂ ਦੀ ਇਲੈਕਸ਼ਨ 'ਚ ਕੰਮ ਕਰਦੇ ਸੀ। ਸਾਨੂੰ ਇਹ ਮਤਲਬ ਬਹੁਤ ਸਾਰੇ ਬੰਦਿਆਂ ਨੇ ਕਿਹਾ ਵੀ ਸਾਨੂੰ ਗੈਂਗਸਟਰ ਇਹਨਾਂ ਨੇ ਬਣਾਇਆ, ਸਾਨੂੰ ਨਸ਼ਾ ਵੇਚਣ ਇਹਨਾਂ ਨੇ ਲਾਇਆ। ਇਹ ਕਿਹੜੇ ਮੂੰਹ ਨਾਲ ਗੱਲ ਕਰਦੇ ਜੀ? ਸੱਚ ਤਾਂ ਬੋਲੇ, ਸ਼ਾਨ ਨਹੀਂ ਕੀ ਬੋਲੇ। ਤੁਸੀਂ ਇਹਨਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰੋ। ਤੁਸੀਂ ਜਿਹੜੇ ਮੀਡੀਆ ਨੂੰ ਚਾਹੀਦਾ ਕਿ ਇਸ ਵੇਲੇ ਮੈਂ ਇਸੇ ਵਾਸਤੇ ਆਇਆ ਕਿ ਮੀਡੀਆ ਦਾ ਸਾਥ ਚਾਹੀਦਾ, ਲੋਕਾਂ ਦਾ ਸਾਥ ਚਾਹੀਦਾ, ਇਹਨਾਂ ਦੀ ਸਾਨੂੰ ਪਰਵਾਹ ਨਹੀਂ ਹੈ ਜਿਹੜੇ ਗੱਲਾਂ ਕਰਨ ਵਾਲੇ।
ਕੱਲ੍ਹ ਜਦੋਂ ਕੱਸ ਆਪਰੇਸ਼ਨ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਇੱਕ ਫਾਦਰ ਦੇ ਵੱਲੋਂ ਆਪਣੇ ਪੁੱਤ ਨੂੰ ਫੜਾਇਆ ਗਿਆ ਪੁਲਿਸ ਦੇ ਕੋਲੇ ਕਿ ਨਸ਼ਾ ਕਰ।
ਤੁਸੀਂ ਦੇਖੋ ਇਹ ਕਿੱਡੀ ਵੱਡੀ ਗੱਲ ਆ ਜੀ, ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਆ, ਲੋਕ ਪੁਲਿਸ ਤੇ ਵਿਸ਼ਵਾਸ ਕਰਨ ਲੱਗੇ ਆ, ਪਹਿਲੀ ਵਾਰੀ ਹੋ ਰਿਹਾ ਇਹ। ਉਹਨੇ ਆਪਣੇ ਪੁੱਤ ਨੂੰ ਕਿਹਾ ਨਸ਼ਾ ਕਰਦਾ, ਜਿਹੜਾ ਨਸ਼ਾ ਕਰਦਾ ਸਾਨੂੰ ਉਹਦੇ ਪੁੱਤ ਨਾਲ ਹਮਦਰਦੀ ਆ, ਉਸ ਬਜ਼ੁਰਗ ਦੇ ਨਾਲ ਹਮਦਰਦੀ ਆ, ਅਸੀਂ ਉਹਦਾ ਇਲਾਜ ਕਰਾਂਗੇ। ਬਟ ਜੇ ਉਹ ਨਸ਼ਾ ਤਸਕਰੀ ਕਰੂਗਾ ਫਿਰ ਕੋਈ ਹਮਦਰਦੀ ਨਹੀਂ ਉਹਦੇ ਨਾਲ। ਜਦੋਂ ਪਿਓ ਨੂੰ ਹਮਦਰਦੀ ਨਹੀਂ ਹੈ, ਤੁਸੀਂ ਦੇਖੋ ਇਹ ਕੀ ਕੀ ਦਰਸਾਉਂਦਾ ਜੀ ਇਹ। ਇਸ ਤੋਂ ਲੱਗਦਾ ਕਿ ਜਿਹੜੇ ਲੋਕ ਹੈ ਤਿਆਰ ਹੈ, ਪੰਜਾਬ ਦੇ ਲੋਕ ਬਹੁਤ ਖੁਸ਼ ਆ ਜੀ, ਵੀਰੇ ਹੁਣ ਰੌਲਾ ਪਾਈ ਜਾਣਗੇ।
ਇਸ ਮੌਕੇ ਤੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਅਤੇ ਪਟਿਆਲਾ ਦੀ ਡੀਸੀ ਪ੍ਰੀਤੀ ਯਾਦਵ ਨੇ ਕਿਹਾ ਕਿ ਨਸ਼ੇ ਦੇ ਖਾਤਮੇ ਲਈ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਅਤੇ ਲੋਕ ਸਾਨੂੰ ਨਸ਼ਾ ਤਸਕਰਾਂ ਦੇ ਨਾਮ ਦੱਸਣ, ਅਸੀਂ ਜੇਲ੍ਹਾਂ ਵਿੱਚ ਉਹਨਾਂ ਨੂੰ ਪੁੱਜਦੇ ਕਰਾਂਗੇ। ਐਸਐਸਪੀ ਡਾਕਟਰ ਨਾਨਕ ਸਿੰਘ ਨੇ ਕਿਹਾ ਕਿ ਜ਼ਿਲ੍ਹੇ ਦੇ ਅੰਦਰ ਨਸ਼ਾ ਤਸਕਰਾਂ ਦੇ ਖਿਲਾਫ ਬੀਤੇ ਕੱਲ 19 ਮਾਮਲੇ ਦਰਜ ਕੀਤੇ ਗਏ ਹੈ ਅਤੇ 700 ਤੋਂ ਵੱਧ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਵੀ ਫੜੇ ਗਏ ਹੈ। ਡੀਸੀ ਪ੍ਰੀਤੀ ਯਾਦਵ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਇਹ ਇਨੀਸ਼ੀਏਟਿਵ ਲਾਂਚ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲੜੀ ਵਿੱਚ ਕੱਲ੍ਹ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਸੀ, ਜਿਹੜਾ ਸਮਗਲਰਸ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਅੱਜ ਪਬਲਿਕ ਮੀਟਿੰਗ ਵੀ ਰੱਖੀ ਹੈ ਤਾਂ ਕਿ ਪਬਲਿਕ ਤੋਂ ਵੀ ਅਸੀਂ ਇੱਕ ਵਾਰੀ ਫੀਡਬੈਕ ਲੈ ਸਕੀਏ ਕਿ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਕਿੱਥੇ ਕਿੱਥੇ ਜ਼ਿਆਦਾ ਹੈ, ਕਿੱਥੇ ਕਿੱਥੇ ਠੀਕ ਹੈ। ਸੋ ਉਸ ਹਿਸਾਬ ਨਾਲ ਅਸੀਂ ਆਪਣੀ ਡਿਪਲੋਇਮੈਂਟ ਤੇ ਆਪਣੀ ਜਿਹੜੀ ਸਟ੍ਰੈਟਜੀ ਉਸ ਹਿਸਾਬ ਨਾਲ ਪਲਾਨ ਕਰ ਸਕਦੇ।
ਕਿਤੇ ਲੱਗਦਾ ਐਕਸ਼ਨ ਮੋਡ 'ਚ ਆ ਗਈ ਪੁਲਿਸ ਹੈ, ਪਰ ਪਹਿਲਾਂ ਅਵੇਅਰ ਵੀ ਕੀਤਾ ਜਾ ਰਿਹਾ ਤਾਂ ਐਕਸ਼ਨ ਲਿੱਤਾ ਜਾ ਰਿਹਾ।
ਅਵੇਅਰਨੈਸ ਦੇ ਨਾਲ ਨਾਲ ਫੀਡਬੈਕ ਵੀ ਲਈ ਜਾ ਰਹੀ ਹੈ। ਕੱਲ੍ਹ ਜਿਹੜਾ ਕਾਸੋ ਹੋਇਆ ਸੀ, ਉਹਦੇ ਵਿੱਚ ਵੀ ਸਾਨੂੰ ਪਬਲਿਕ ਵੱਲੋਂ ਬੜਾ ਸਪੋਰਟ ਮਿਲਿਆ, ਪਬਲਿਕ ਵੱਲੋਂ ਬੜੀ ਇਨਫੋਰਮੇਸ਼ਨ ਮਿਲੀ। ਪਬਲਿਕ ਨੇ ਰੋਕ ਰੋਕ ਕੇ ਸਾਨੂੰ ਦੱਸਿਆ, ਨਹੀਂ ਤੇ ਅਦਰਵਾਈਜ਼ ਸਾਨੂੰ ਪਬਲਿਕ ਕੋਲ ਜਾਣਾ ਪੈਂਦਾ ਸੀ। ਬਟ ਕੱਲ੍ਹ ਦਾ ਜਿਹੜਾ ਆਪਰੇਸ਼ਨ ਸੀਗਾ, ਉਹਦੇ ਵਿੱਚ ਪਬਲਿਕ ਨੇ ਆ ਕੇ ਸਾਨੂੰ ਦੱਸਿਆ ਕਿ ਇੱਥੇ ਨਸ਼ਾ ਵਿਕਦਾ ਹੈ, ਇਹ ਬੰਦਾ ਨਸ਼ਾ ਵੇਚਦਾ। ਉਹਦੇ ਕਰਕੇ ਤੁਸੀਂ ਦੇਖੋਗੇ ਕੱਲ੍ਹ ਰਿਕਵਰੀਜ਼ ਵੀ ਬਹੁਤ ਚੰਗੀਆਂ ਹੋਈਆਂ।
ਪੀਲਾ ਪੰਜਾ ਵੀ ਜਿਹੜਾ ਚਲਾਇਆ ਗਿਆ, ਉਸ ਨੂੰ ਲੈ ਕੇ ਜਿਹੜਾ ਹਾਈ ਕੋਰਟ ਦੇ ਵਿੱਚ।
ਉਹਦੇ 'ਚ ਤਾਂ ਦੇਖੋ ਜੀ ਬੜਾ ਕਲੀਅਰ ਮੈਸੇਜ ਹੈ ਕਿ ਕੋਈ ਵੀ ਜਿਹੜਾ ਇਲੀਗਲ ਐਕਟੀਵਿਟੀ 'ਚ ਕੰਮ ਕਰੂਗਾ ਤੇ ਇਲੀਗਲ ਕੰਸਟਰਕਸ਼ਨ ਕਰੂਗਾ, ਉਹਦੇ ਖਿਲਾਫ ਬਿਲਕੁਲ ਐਕਟੀਵਿਟੀ ਹੋਊਗੀ, ਐਕਸ਼ਨ ਹੋਊਗਾ ਤੇ ਡਿਮੋਲਿਸ਼ ਹੋਊਗਾ।
ਕਿੰਨੇ ਜ਼ਿਲ੍ਹੇ 'ਚ ਕਿੰਨੇ ਕੁ ਤੇ ਪੀਲਾ ਪੰਜਾ ਚੱਲਿਆ ਤੇ ਹੋਰ ਕਿੰਨੇ ਕੁ ਦੀ ਲਿਸਟ ਹੈ ਜੀ?
ਹਜੇ ਤੱਕ ਇੱਕ ਤੇ ਚੱਲਿਆ, ਬਾਕੀ ਅਸੀਂ ਸਾਰਿਆਂ ਦੇ ਵੈਰੀਫਾਈ ਕਰ ਰਹੇ ਹਾਂ। ਜਿਵੇਂ ਸੀਐਮ ਸਾਹਿਬ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਡਾਇਰੈਕਸ਼ਨਸ ਪਾਸ ਕੀਤੀਆਂ ਗਈਆਂ ਰੈਵਨਿਊ ਆਫੀਸਰਸ ਨੂੰ ਕਿ ਜਿਹੜੇ ਵੀ ਇਲੀਗਲ ਕੰਮ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ ਤੇ ਜਿਹੜਾ ਵੀ ਕੋਈ ਇਲੀਗਲ ਕੰਸਟਰਕਸ਼ਨ ਹੈਗੀ ਉਹਨੂੰ ਡਿਮੋਲਿਸ਼ ਕੀਤਾ ਜਾਵੇ।
ਤੇ ਕਿੰਨੀਆਂ ਕੁ ਪ੍ਰਾਪਰਟੀਆਂ ਆਈਆਂ ਸਾਹਮਣੇ?
ਹਜੇ ਜਾਂਚ ਚੱਲ ਰਹੀ ਹੈ। ਸਾਡੇ ਕੋਲ ਹਜੇ ਤੱਕ ਦੋ ਹੋਰ ਹੈਗੀਆਂ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਕਿ ਇਲੀਗਲੀ ਕੰਸਟਰਕਟਡ ਨੇ। ਸੋ ਉਹਨਾਂ ਤੇ ਕੰਮ ਚੱਲ ਰਿਹਾ। ਜਿਵੇਂ ਸਾਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਮਿਲੂਗਾ ਤੇ ਉਹ ਤੇ ਵੀ ਕਾਰਵਾਈ ਕਰਾਂਗੇ।
ਸਖਤ ਵਾਰਨਿੰਗ ਕੀ ਹੈ ਜੀ ਨਸ਼ਾ?
ਨਸ਼ਾ ਤਸਕਰਾਂ ਨੂੰ ਬੜੀ ਸਿੰਪਲ ਜਿਹੀ ਵਾਰਨਿੰਗ ਹੈ ਜੀ ਕਿ ਜਿਹੜਾ ਇਹ ਕੰਮ ਹੈਗਾ ਉਹਨਾਂ ਨੂੰ ਛੱਡਣਾ ਪੈਣਾ। ਸੋ ਇਹ ਟੋਲਰੇਟ ਨਹੀਂ ਕੀਤਾ ਜਾਊਗਾ। ਜਿਹੜਾ ਸੀਐਮ ਸਾਹਿਬ ਦਾ ਸੁਪਨਾ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਵਾਸਤੇ ਜ਼ੀਰੋ ਡਰੱਗ ਟੋਲਰੈਂਸ ਹੈ ਕਿ ਡਰੱਗ ਦੀ ਵਿਕਰੀ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਤੇ ਪੰਜਾਬ ਪੁਲਿਸ ਉਸ ਵਾਲੇ ਪਾਸੇ ਕੰਮ ਕਰ ਰਹੀ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਜਿਹੜੀ ਡਰੱਗ ਦੀ ਵਿਕਰੀ ਹੈ ਉਹ ਜ਼ੀਰੋ ਹੋਵੇ।
ਕਿ ਕਿੰਨੀ ਕੁ ਕੱਲ੍ਹ ਮਾਤਰਾ 'ਚ ਕੁਛ ਬਰਾਮਦ ਹੋਇਆ?
ਕੱਲ੍ਹ ਸਾਡੇ 19 ਪਰਚੇ ਦਰਜ ਹੋਏ ਨੇ ਤੇ ਅਰਾਊਂਡ 7000 ਟੈਬਲੇਟਸ ਰਿਕਵਰ ਹੋਈਆਂ, ਕੁਝ ਕੈਪਸੂਲ ਰਿਕਵਰ ਹੋਏ ਆ, 25 ਟੂ ਵੀਲਰਸ ਰਿਕਵਰ ਹੋਏ ਸੀ, ਦੋ ਫੋਰ ਵੀਲਰਸ ਰਿਕਵਰ ਹੋਏ ਸੀ, ਚਾਰ ਪੀਓ ਅਰੈਸਟ ਕੀਤੇ ਨੇ।
ਹਾਂ, ਦੇਖੋ ਜੀ, ਇਹਦੇ ਵਿੱਚ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈਗੇ ਸਰਕਾਰ ਵੱਲੋਂ ਤੇ ਸਾਰੇ ਜਿੰਨੀ ਵੀ ਗਰਾਊਂਡ ਮਸ਼ੀਨਰੀ ਹੈਗੀ ਉਹ ਔਨ ਫੁੱਟ ਹੈਗੀ ਕਿ ਬਿਲਕੁਲ ਦੋਨੇ ਪਾਸੇ ਹੀ, ਜਿੱਥੇ ਐਨਫੋਰਸਮੈਂਟ ਦੀ ਗੱਲ ਕਰਦੇ ਹਾਂ ਆਪਾਂ ਕਿ ਐਨਫੋਰਸਮੈਂਟ ਵੀ ਪੂਰੀ ਹੋਊਗੀ, ਕਿ ਜਿੱਥੇ ਵੀ ਕੁਛ ਸ਼ਿਕਾਇਤ ਮਿਲਦੀ ਹੈ ਕਿਸੇ ਤਰੀਕੇ ਦੀ ਤਾਂ ਤੁਰੰਤ ਕਾਰਵਾਈ ਕੀਤੀ ਜਾਊਗੀ। ਤੇ ਨਾਲ ਹੀ ਨਾਲ ਜਿੱਦਾਂ ਜਿਹਦਾ ਉਹਦਾ ਦੂਜਾ ਐਸਪੈਕਟ ਹੈ ਅਵੇਅਰਨੈਸ, ਤੇ ਜਿਹੜੇ ਸਾਡੇ ਬੱਚੇ ਜਾਂ ਕੋਈ ਵੀ ਸੁਸਾਇਟੀ ਦਾ ਮੈਂਬਰ ਹੈਗਾ ਜੋ ਇਸ ਕੁਪ੍ਰਥਾ 'ਚ ਆ ਗਿਆ ਹੈਗਾ, ਤਾਂ ਉਹਦਾ ਹੈਂਡ ਹੋਲਡਿੰਗ ਦੀ ਬਹੁਤ ਲੋੜ ਹੈ ਕਿ ਕੰਪੈਸ਼ਨ, ਉਹਨੂੰ ਸੁਵਿਧਾਵਾਂ ਦਿੱਤੀ ਜਾਣ ਕਿ ਜੇ ਸਾਡੇ ਡੀ ਐਡਿਕਸ਼ਨ ਸੈਂਟਰ, ਓਟ ਕਲੀਨਿਕ, ਉੱਥੇ ਮੈਡੀਸਿਨਸ ਹੋ, ਰੀਹੈਬ ਸੈਂਟਰਸ, ਕਿ ਉੱਥੇ ਉਹਨਾਂ ਨੂੰ ਅਸੀਂ ਸਾਰੀ ਇੱਕ ਕੰਡੂਸਿਵ ਐਟਮੋਸਫੀਅਰ ਦਈਏ ਕਿ ਜੀ ਉਸ ਨੂੰ ਛੱਡਣ ਵੀ ਤੇ ਨਾਲ ਹੀ ਨਾਲ ਸਾਡੇ ਨਾਲ ਜੁੜਨ, ਕਿ ਕਾਫੀ ਹੋਰ ਆਪਾਂ ਅਵੇਅਰਨੈਸ ਕਰ ਸਕੀਏ। ਕਿ ਅਸੀਂ 50-50 ਦੇ ਬਲਾਕ ਵਿੱਚ ਕਰ ਰਹੇ ਹਾਂ ਤਾਂ ਕਿ ਇੱਕ ਪਾਸੇ ਜ਼ਿਆਦਾ ਰਸ਼ ਵੀ ਨਾ ਹੋਣ, ਦੂਜੇ ਪਾਸੇ ਸਾਡੀ ਇੱਕ ਨੈਟਵਰਕਿੰਗ ਵੀ ਬਣਨ ਕਿ ਜਿਹੜੇ ਸਾਡੀ ਪੰਚਾਇਤਾਂ ਆ, ਜਿਹੜੇ ਜਿੰਨੇ ਵੀ ਮੋਹਤਬਾਰ ਬੰਦੇ ਹੈਗੇ, ਭਾਵੇਂ ਉਹ ਨੰਬਰਦਾਰ ਹੋ ਗਏ, ਚੌਕੀਦਾਰ ਹੋ ਗਏ, ਜਿੰਨੇ ਵੀ ਸਰਕਾਰੀ ਮਸ਼ੀਨਰੀ ਔਨ ਗਰਾਊਂਡ, ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਦੀ ਮਦਦ ਨਾਲ ਇੱਕ ਅਵੇਅਰਨੈਸ ਤਾਂ ਆਲਰੇਡੀ ਹੈਗੀ, ਪਰ ਕਿਤੇ ਨਾ ਕਿਤੇ ਕਈ ਵਾਰੀ ਜਿਹੜੇ ਪਰਿਵਾਰ ਹੈਗੇ ਜਾਂ ਬੰਦੇ ਹੈ ਜੋ ਨਸ਼ਿਆਂ 'ਚ ਹੈਗੇ, ਉਹ ਅੱਗੇ ਨਹੀਂ ਆਉਂਦੇ ਜਾਂ ਉਹਨਾਂ ਨੂੰ ਲੱਗਦਾ ਹੈਗਾ ਕਿ ਇਹਦਾ ਕੋਈ ਹੱਲ ਨਹੀਂ ਹੈ। ਤਾਂ ਉਹਨਾਂ ਦਾ ਹੱਥ ਫੜ ਕੇ ਅਸੀਂ, ਸਾਡੀ ਕੋਸ਼ਿਸ਼ ਹੈਗੀ ਕਿ ਜਿੱਥੇ ਛੁਡਾਉਣਾ ਇੱਕ ਗੱਲ ਹੈਗੀ ਕਿ ਉਹਨਾਂ ਨੂੰ ਮੈਡੀਸਿਨ ਦੇਈਏ, ਇੱਕ ਐਟਮੋਸਫੀਅਰ ਦੇਈਏ, ਉਹਨਾਂ ਦੀ ਕਾਉਂਸਲਿੰਗ ਕਰੀਏ।
ਇਸ ਮੌਕੇ ਤੇ ਸਰਪੰਚ ਜਰਨੈਲ ਸਿੰਘ ਨੇ ਕਿਹਾ ਕਿ ਜੋ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਨਸ਼ਿਆਂ ਨੂੰ ਠੱਲ ਪਾਉਣ ਲਈ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀ ਹੁਣ ਪਿੰਡਾਂ ਵਿੱਚ ਮੀਟਿੰਗਾਂ ਕਰ ਰਹੇ ਹੈ ਅਤੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਉਹਨਾਂ ਕਿਹਾ ਕਿ ਅੱਜ ਸਾਡੇ ਵਿੱਚ doctor Balbir Singh, SSP doctor Nanak Singh ਅਤੇ ਡੀਸੀ ਖੁਦ ਪਿੰਡਾਂ ਵਿੱਚ ਆ ਕੇ ਨਸ਼ਾ ਤਸਕਰਾਂ ਦੇ ਖਿਲਾਫ ਬੀੜਾ ਚੁੱਕ ਰਹੇ ਨੇ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੋ ਸਾਡੇ ਰੋੜੀ ਬਸਤਾ ਪਿੰਡ ਪਹੁੰਚੇ ਨੇ ਜੀ, ਇਹਨਾਂ ਦਾ ਪਹਿਲਾਂ ਜੀ ਆਇਆਂ ਨੂੰ ਬਹੁਤ ਧੰਨਵਾਦ ਕਰਦੇ ਹਾਂ।
ਨਿਹਾਲ ਸਿੰਘ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਥਾਂ ਥਾਂ ਤੇ ਗੱਡੀ ਖੜਦੀ ਹੈ। ਦੋ ਤਿੰਨ ਵਾਰੀ ਮੇਰੇ ਵੀ ਝੜਪ ਪੈ ਚੁੱਕੀ ਹੈ ਮੇਰੇ ਘਰ ਦੇ ਅੱਗੇ ਖੜ ਕੇ ਨਸ਼ਾ ਕਰਦੇ ਨੇ।
ਤੇ ਇਹਨਾਂ ਨੇ ਜਿਹੜੀ ਨਵੀਂ ਮੁਹਿੰਮ ਛੇੜੀ ਹੈ ਜੀ ਨਸ਼ੇ ਦੇ ਖਿਲਾਫ, ਬਹੁਤ ਵਧੀਆ ਲੱਗੀ ਆ।
ਸਾਨੂੰ ਡਰ ਲੱਗਿਆ ਰਹਿੰਦਾ ਕਿ ਸਾਡੇ ਘਰੇ ਨਾ ਵੜ ਜਾਣ, ਕਿਉਂਕਿ ਇਹ ਨਸ਼ਾ ਕਰਕੇ ਉਹਨਾਂ ਨੂੰ ਪਤਾ ਤਾਂ ਲੱਗਦਾ ਨਹੀਂ ਅਸੀਂ ਕਿੱਥੇ ਕੀ ਕਰ ਰਹੇ, ਕੀ ਨਹੀਂ ਕਰਨਾ, ਨੂੰ ਚੱਕਰਾਂ ਮਾਰਦੇ ਹਨ।
ਡੀਐਸਪੀ ਮਨਦੀਪ ਕੌਰ ਵੀ ਬੈਠੇ ਆ ਆਪਣੇ 'ਚ, ਨਾਨਕ ਸਿੰਘ ਵੀ ਬੈਠੇ ਜੀ ਐਸਐਸਪੀ, ਠੀਕ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਆਪਣੇ ਹਲਕੇ ਵਿੱਚ ਆ ਕੇ ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ।
ਅਸੀਂ ਬਹੁਤ ਧੰਨਵਾਦ ਹਾਂ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ, ਸੀਐਮ ਸਾਹਿਬ ਦੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਵੱਡਾ, ਬਹੁਤ ਵੱਡਾ ਕਦਮ ਚੁੱਕਿਆ ਹੈ।
ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇਹ ਨਸ਼ੇ ਦੇ ਖਿਲਾਫ ਨੱਥ ਪਾਉਣਗੇ ਤੇ ਨਸ਼ੇ ਦੇ ਜੋ ਵੀ ਤਸਕਰ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਨਗੇ।
ਇਸ ਦੇ ਜਿਹੜੇ ਨਤੀਜੇ ਹਨ, ਆਪਾਂ ਨੂੰ ਥੋੜ੍ਹੇ ਦਿਨਾਂ ਵਿੱਚ ਨਿਕਲਣੇ ਸ਼ੁਰੂ ਹੋ ਜਾਣਗੇ ਹਨ।
ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ ਇਸ ਟਾਈਮ।
ਤਾਂ ਸਾਰਿਆਂ ਦੀ ਕੰਪਲੇਂਟਾਂ ਕਰੋ।